ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਜਿੱਦ ਦੀ ਕੀਮਤ, ਜਿਸ ਨੂੰ ਲਿਖਿਆ ਹੈ ਸੁਨੀਤਾ ਕਟਾਰੀਆ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਰਾਮ ਕਿਸ਼ਨ ਆਪਣੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ, ਜਿਸ ਕਾਰਨ ਉਸ ਉੱਪਰ ਘਰ ਦੀ ਜ਼ਿੰਮੇਵਾਰੀ ਥੋੜ੍ਹੀ ਜ਼ਿਆਦਾ ਸੀ। ਉਹ ਤਿੰਨ ਭਰਾ ਅਤੇ ਤਿੰਨ ਭੈਣਾਂ ਸਨ, ਜਿਨ੍ਹਾਂ ਵਿੱਚੋਂ ਦੋ ਭਰਾ ਤੇ ਦੋ ਭੈਣਾਂ ਪਹਿਲਾਂ ਵਿਆਹੀਆਂ ਹੋਈਆਂ ਸਨ। ਰਾਮ ਕਿਸ਼ਨ ਬਹੁਤ ਹੀ ਸਖਤ ਤੇ ਤੇਜ਼ ਗੁੱਸੇ ਵਾਲੇ ਸੁਭਾਅ ਦਾ ਬੰਦਾ ਸੀ। ਉਹ ਮਿਹਨਤੀ ਸੀ, ਉਸ ਅੰਦਰ ਆਪਣਾ ਕੰਮ ਕਰਨ ਦੀ ਲਾਲਸਾ ਸੀ। ਉਹ ਦਿਲ ਦਾ ਦਾਨੀ ਸੀ ਤੇ ਦੂਰ ਅੰਦੇਸ਼ੀ ਉਸ ਅੰਦਰ ਸੁਭਾਵਿਕ ਹੀ ਸੀ। ਉਹ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ ਅਤੇ ਉੱਥੋਂ ਵਾਪਸ ਆ ਕੇ ਉਹ ਗੋਲ ਗੱਪਿਆਂ ਦੀ ਰੇਹੜੀ ਲਗਾਉਂਦਾ, ਪਾਪੜ ਵੇਚਦਾ ਤੇ ਸਮੋਸੇ ਵੇਚਣ ਜਾਂਦਾ। ਉਸ ਦੀ ਘਰਵਾਲੀ ਸਾਰਾ ਸਮਾਨ ਹੱਥੀਂ ਤਿਆਰ ਕਰਦੀ। ਇਸ ਤਰ੍ਹਾਂ ਉਹਨਾਂ ਦਾ ਰਹਿਣ ਬਸਰ ਵਧੀਆ ਚੱਲ ਰਿਹਾ ਸੀ। ਬਸ ਉਸ ਦੀ ਓਵਰ ਕੰਟਰੋਲਿੰਗ ਦੀ ਇੱਕ ਕਮੀ ਬਾਕੀ ਸਾਰੀਆਂ ਖਾਮੀਆਂ ਤੇ ਭਾਰੂ ਸੀ। ਉਹ ਖੁਦ ਵੀ ਬਹੁਤ ਅਨੁਸ਼ਾਸਨ ਨਾਲ ਚੱਲਦਾ ਸੀ ਤੇ ਉਸਨੇ ਆਪਣੇ ਬੱਚਿਆਂ ਨੂੰ ਵੀ ਅਨੁਸ਼ਾਸਨ ਵਿੱਚ ਬੱਝਿਆ ਹੋਇਆ ਸੀ। ਉਸਦੀ ਘਰਵਾਲੀ ਪ੍ਰੀਤ ਉਸ ਤੋਂ ਬਿਲਕੁਲ ਉਲਟ ਸੁਭਾਅ ਦੀ ਸ਼ਾਂਤ ਤੇ ਸਬਰ ਵਾਲੀ ਔਰਤ ਸੀ। ਭੱਜ-ਭੱਜ ਕੰਮ ਕਰਨ ਵਾਲੀ, ਹਰ ਕਿਸੇ ਨੂੰ ਖਿੜੇ ਮੱਥੇ ਮਿਲਣ ਵਾਲੀ। ਪਰ ਉਹ ਰਾਮ ਕਿਸ਼ਨ ਦੇ ਇਸ ਸੁਭਾਅ ਤੋਂ ਆਦੀ ਹੋ ਗਈ ਸੀ, ਜਾਂ ਫਿਰ ਕਹਿ ਲਓ ਕਿ ਉਸਨੇ ਸਬਰ ਕਰ ਲਿਆ ਸੀ। ਰਾਮ ਕਿਸ਼ਨ 'ਚ ਹਰ ਬੰਦੇ ਵਾਂਗ ਚੰਗੀਆਂ ਮਾੜੀਆਂ ਆਦਤਾਂ ਸਾਰੀਆਂ ਸਨ। ਉਸਦੇ ਛੇ ਬੱਚੇ ਸਨ। ਰਾਮ ਕਿਸ਼ਨ ਨੂੰ ਮੁੰਡੇ ਦੀ ਚਾਹਤ ਸੀ। ਇਸੇ ਚਾਹਤ ਤੇ ਚੱਲਦਿਆਂ ਉਸ ਦੀ ਘਰਵਾਲੀ ਨੇ ਤਿੰਨ ਕੁੜੀਆਂ ਤੇ ਦੋ ਮੁੰਡਿਆਂ ਨੂੰ ਜਨਮ ਦਿੱਤਾ, ਜਿਨ੍ਹਾਂ ਵਿੱਚੋਂ ਇੱਕ ਲੜਕਾ ਛੇ ਮਹੀਨੇ ਦਾ ਹੋ ਕੇ ਪੂਰਾ ਹੋ ਚੁੱਕਿਆ ਸੀ। ਪਰ ਸੱਸ ਦੇ ਮੁੰਡਿਆਂ ਦੀ ਜੋੜੀ ਬਣਾਉਣ ਦੇ ਜ਼ੋਰ ਨੂੰ ਪੂਰਾ ਕਰਦਿਆਂ ਉਹ ਛੇਵੀਂ ਵਾਰ ਮੁੜ ਦੁਬਾਰਾ ਗਰਭਵਤੀ ਹੋਈ ਤੇ ਡਿਲੀਵਰੀ ਸਮੇਂ ਮਰ ਗਈ ਤੇ ਉਸਦਾ ਬੱਚਾ ਵੀ ਖਤਮ ਹੋ ਗਿਆ। ਚਾਰ ਬੱਚਿਆਂ ਦੀ ਦੇਖ-ਰੇਖ ਹੁਣ ਰਾਮ ਕਿਸ਼ਨ ਦੇ ਹੱਥ ਸੀ। ਇਹੀ ਉਹ ਸਮਾਂ ਸੀ ਜਿਸ ਨੇ ਉਹਨੂੰ ਹਮਸਫਰ ਦੀ ਅਹਿਮੀਅਤ ਦਾ ਅਹਿਸਾਸ ਕਰਵਾਇਆ। ਉਹ ਰੋਜ਼ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਦਾ ਤੇ ਰੋਟੀ ਪਕਾਉਂਦਾ, ਬੱਚਿਆਂ ਨੂੰ ਖਵਾ ਕੇ ਸਕੂਲ ਭੇਜਦਾ ਤੇ ਖੁਦ ਵੀ ਕੰਮ ਤੇ ਜਾਂਦਾ। ਉਸ ਦੀ ਮਾਂ ਨੇ ਇੱਕ ਵਾਰ ਵੀ ਪੁੱਤ ਦਾ ਦੁੱਖ ਦੇਖ ਕੇ ਬੱਚਿਆਂ ਨੂੰ ਸਾਂਭਣ ਦੀ ਲੋੜ ਮਹਿਸੂਸ ਨਾ ਕੀਤੀ ਤੇ ਰਾਮ ਕਿਸ਼ਨ ਆਪਣੇ ਬੱਚਿਆਂ ਨੂੰ ਕਿਸੇ ਤੇ ਬੋਝ ਨਹੀਂ ਸੀ ਬਣਾਉਣਾ ਚਾਹੁੰਦਾ। ਇਸ ਲਈ ਉਹ ਸਾਰਾ ਚੱਕਣ ਖੁਦ ਚੱਕਦਾ ਰਿਹਾ। ਬਸ ਉਸ ਨੂੰ ਆਪਣੀ ਛੋਟੀ ਧੀ, ਜੋ ਕਿ ਹਲੇ ਸਿਰਫ ਡੇਢ ਸਾਲ ਦੀ ਸੀ, ਉਸ ਨੂੰ ਛੱਡ ਕੇ ਜਾਣਾ ਪੈਂਦਾ ਸੀ, ਜਿਸ ਨੂੰ ਰਾਮ ਕਿਸ਼ਨ ਦੀ ਛੋਟੀ ਭਰਜਾਈ ਸਾਂਭ ਲੈਂਦੀ ਸੀ।
ਫਿਰ ਉਸਨੇ ਇੱਕ ਦਿਨ ਰਾਮ ਕਿਸ਼ਨ ਨੂੰ ਕਿਹਾ, "ਭਾਜੀ, ਮੈਂ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਰੋਟੀ ਦੇ ਦਿਆ ਕਰੂੰਗੀ, ਤੁਸੀਂ ਰਹਿਣ ਦਿਆ ਕਰੋ ਰੋਟੀ ਬਣਾਉਣ ਨੂੰ।" ਰਾਮ ਕਿਸ਼ਨ ਦੇ ਬਾਰ-ਬਾਰ ਮਨ੍ਹਾ ਕਰਨ ਤੇ ਵੀ ਜਦ ਉਹ ਨਾ ਮੰਨੀ ਤਾਂ ਉਸਨੇ ਕਿਹਾ ਕਿ ਉਹ ਮਹੀਨੇ ਬਾਅਦ ਉਸਨੂੰ ਪੈਸੇ ਦੇ ਦਿਆ ਕਰਨਗੇ, ਇੱਦਾਂ ਰੋਟੀ ਨਹੀਂ ਖਾਵੇਗਾ ਅਤੇ ਉਸਦੀ ਭਰਜਾਈ ਵੀ ਮੰਨ ਗਈ। ਉਸ ਨੂੰ ਵੀ ਆਪਣੇ ਜੇਠ ਦੀ ਆਦਤ ਦਾ ਪਤਾ ਸੀ। ਕੁਝ ਦਿਨ ਨਿਕਲਣ ਤੋਂ ਬਾਅਦ ਇੱਕ ਦਿਨ ਰੋਟੀ ਖਾ ਕੇ ਕੰਮ ਤੇ ਜਾਣ ਲੱਗੇ ਰਾਮ ਕਿਸ਼ਨ ਦੇ ਮਨ ਵਿੱਚ ਆਇਆ ਕਿ ਉਹ ਆਪਣੇ ਹੱਥੀਂ ਆਪਣੇ ਬੱਚਿਆਂ ਨੂੰ ਰੋਟੀ ਖਵਾ ਜਾਵੇ। ਉਹ ਗੇਟੋਂ ਬਾਹਰ ਗਿਆ, ਵਾਪਸ ਮੁੜ ਆਇਆ। ਉਸ ਦੀ ਭਰਜਾਈ ਰੋਟੀ ਬਣਾ ਰਹੀ ਸੀ ਤੇ ਬੱਚੇ ਬੈਠੇ ਰੋਟੀ ਖਾ ਰਹੇ ਸਨ। ਉਹ ਰਾਮ ਕਿਸ਼ਨ ਨੂੰ ਦੇਖ ਕੇ ਇੱਕਦਮ ਘਬਰਾ ਗਈ। ਰਾਮ ਕਿਸ਼ਨ ਆਖਣ ਲੱਗਾ, "ਲਿਆਓ, ਅੱਜ ਮੈਂ ਆਪਣੇ ਸ਼ੇਰਾਂ ਨੂੰ ਆਪ ਰੋਟੀ ਖਵਾਉਂਗਾ।" ਇੰਨਾ ਆਖ ਕੇ ਰਾਮ ਕਿਸ਼ਨ ਚੌਂਕੜੀ ਮਾਰ ਕੇ ਬੈਠ ਗਿਆ। ਉਸ ਦੀ ਭਰਜਾਈ ਆਖਣ ਲੱਗੀ, "ਭਾਜੀ, ਇਹ ਖਾ ਲੈਣਗੇ ਰੋਟੀ, ਰੋਜ਼ ਹੀ ਖਾਂਦੇ ਨੇ, ਤੁਸੀਂ ਜਾਓ ਕੰਮ ਤੇ, ਲੇਟ ਹੋ ਜਾਓਗੇ।" ਇੰਨੇ ਨੂੰ ਰਾਮ ਕਿਸ਼ਨ ਰੋਟੀ ਹੱਥ ਵਿੱਚ ਫੜ ਚੁੱਕਾ ਸੀ। ਰੋਟੀ ਠੰਡੀ ਤੇ ਆਕੜੀ ਹੋਈ ਸੀ। ਉਸ ਦਾ ਮੂੰਹ ਉੱਡ ਗਿਆ। ਜਦ ਉਹਨੇ ਬੁਰਕੀ ਤੋੜੀ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਉਹ ਰੋਟੀ ਬੇਹੀ ਸੀ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਜਦ ਉਹਨੇ ਛਾਬੇ ਵਿੱਚ ਪਈਆਂ ਰੋਟੀਆਂ ਦੇਖੀਆਂ ਤਾਂ ਉੱਪਰ ਦੋ ਰੋਟੀਆਂ ਤਾਜ਼ੀਆਂ ਤੇ ਹੇਠਾਂ ਬੇਹੀਆਂ ਪਈਆਂ ਸਨ। ਉਸ ਦੀ ਭਰਜਾਈ ਰਾਮ ਕਿਸ਼ਨ ਨੂੰ ਉੱਪਰੋਂ ਬਣੀ ਤਾਜ਼ੀ ਰੋਟੀ ਖਾਣ ਵਾਸਤੇ ਚੱਕ ਕੇ ਦੇ ਦਿੰਦੀ ਤੇ ਉਸ ਦੇ ਜਾਣ ਤੋਂ ਮਗਰੋਂ ਬੱਚਿਆਂ ਨੂੰ ਬੇਹੀ ਰੋਟੀ ਦੇ ਦਿੰਦੀ ਸੀ। ਇਸ ਲਈ ਉਸ ਨੂੰ ਲੱਗਦਾ ਸੀ ਕਿ ਉਸ ਦੇ ਬੱਚੇ ਵੀ ਤਾਜ਼ੀ ਰੋਟੀ ਖਾਂਦੇ ਨੇ। ਪੁੱਛਣ ਤੇ ਬੱਚਿਆਂ ਨੇ ਦੱਸਿਆ ਕਿ ਚਾਚੀ ਹਰ ਰੋਜ਼ ਇੱਦਾਂ ਹੀ ਰੋਟੀ ਦਿੰਦੀ ਹੈ ਸਾਨੂੰ। ਉਹ ਇਸ ਤੋਂ ਪਹਿਲਾਂ ਕਿ ਸਫਾਈਆਂ ਦਿੰਦੀ, ਰਾਮ ਕਿਸ਼ਨ ਉੱਠ ਖੜ੍ਹਾ ਹੋਇਆ ਤੇ ਉਸਨੇ ਆਪਣੀ ਭਰਜਾਈ ਨੂੰ ਅਗਾਂਹ ਤੋਂ ਰੋਟੀ ਬਣਾਉਣ ਤੋਂ ਮਨ੍ਹਾ ਕਰ ਦਿੱਤਾ। ਬੱਚੇ ਸਕੂਲ ਤੋਂ ਆ ਕੇ ਨਾ ਕੱਪੜੇ ਬਦਲਦੇ, ਨਾ ਰੋਟੀ ਖਾਂਦੇ, ਸਾਰਾ ਦਿਨ ਬਾਹਰ ਘੁੰਮਦੇ ਰਹਿੰਦੇ। ਉਹਨਾਂ ਨੂੰ ਤਾਂ ਇਹ ਵੀ ਪਤਾ ਨਹੀਂ ਸੀ ਕਿ ਮਾਂ ਮਰ ਗਈ ਹੈ, ਹੁਣ ਨਹੀਂ ਆਵੇਗੀ। ਜਿਸ ਦਿਨ ਮੁੱਕੀ, ਸ਼ਰਮਿੰਦਿਆਂ ਨੇ ਮਾਂ ਦਾ ਮੂੰਹ ਵੀ ਨਾ ਦੇਖਿਆ ਕਿ ਸਾਰੇ ਚਲੇ ਜਾਣਗੇ, ਫਿਰ ਮਾਂ ਨੂੰ ਉਠਾ ਲਵਾਂਗੇ। ਨਾਨੀ ਹਫ਼ਤੇ 'ਚ ਦੋ ਵਾਰ ਆਉਂਦੀ, ਉਹਨਾਂ ਦੇ ਕਮਰੇ ਦੀ ਸਾਫ਼ ਸਫਾਈ ਕਰਦੀ, ਕੱਪੜੇ ਧੋਂਦੀ ਤੇ ਫਿਰ ਰੋਟੀ ਟੁੱਕ ਕਰ ਜਾਂਦੀ। ਰਾਮ ਕਿਸ਼ਨ ਦੇ ਬਾਪ ਨੂੰ ਇਹ ਸ਼ਰਮਿੰਦਗੀ ਭਰਿਆ ਲੱਗਦਾ ਕਿ ਉਹ ਆਪਣੀ ਘਰਵਾਲੀ ਨੂੰ ਖਰੀਆਂ ਖਰੀਆਂ ਸੁਣਾਉਂਦਾ ਕਿ ਉਹ ਆਪਣੇ ਪੋਤੇ ਪੋਤੀਆਂ ਨੂੰ ਸਾਂਭ ਨਹੀਂ ਸਕਦੀ। ਫਿਰ ਉਸਦੇ ਬਾਪ ਨੇ ਰਾਮ ਕਿਸ਼ਨ ਦੇ ਪਿਓ ਨੂੰ ਕਿਹਾ ਕਿ ਉਹ ਰਾਮ ਕਿਸ਼ਨ ਨੂੰ ਦੁਬਾਰਾ ਵਿਆਹ ਕਰਾਉਣ ਲਈ ਮਨਾ ਲੈਣ।
ਉਹਨਾਂ ਨੇ ਰਾਮ ਸਿੰਘਣ ਨੂੰ ਬਹੁਤ ਸਮਝਾਇਆ ਤੇ ਉਸਦੀ ਸੱਸ ਨੇ ਵੀ ਕਿਹਾ ਕਿ ਪੁੱਤ, ਬਿਨਾਂ ਮਾਂ ਦੇ ਬੱਚੇ ਰੁਲ ਜਾਣਗੇ। ਅਸੀਂ ਅੱਜ ਹਾਂ ਤਾਂ ਕਰ ਰਹੇ ਹਾਂ, ਕੱਲ੍ਹ ਨਹੀਂ ਹੋਵਾਂਗੇ ਤਾਂ ਕੌਣ ਕਰੇਗਾ? ਰਾਮ ਕਿਸ਼ਨ ਦਾ ਸਹੁਰਾ ਸੱਸ ਆਪਣੀ ਧੀ ਦੇ ਬੱਚਿਆਂ ਨੂੰ ਰੁਲਣ ਨਹੀਂ ਦੇਣਾ ਚਾਹੁੰਦੇ ਸਨ। ਉਹ ਇੱਕ ਪਾਸੇ ਆਪਣੇ ਜਵਾਈ ਨੂੰ ਵਿਆਹ ਲਈ ਮਨਾ ਰਹੇ ਸਨ ਤੇ ਦੂਜੇ ਪਾਸੇ ਉਹਨਾਂ ਨੂੰ ਇਹ ਵੀ ਡਰ ਸੀ ਕਿ ਮਤਰੇਈ ਮਾਂ ਬੱਚਿਆਂ ਨੂੰ ਸੰਭਾਲੇਗੀ ਜਾਂ ਨਹੀਂ। ਇਸ ਲਈ ਉਹਨਾਂ ਨੇ ਸੋਚਿਆ ਕਿ ਉਹ ਆਪਣੀ ਛੋਟੀ ਧੀ ਦਾ ਵਿਆਹ ਰਾਮ ਕਿਸ਼ਨ ਨਾਲ ਕਰ ਦੇਣਗੇ, ਜੋ ਕਿ ਉਮਰ ਵਿੱਚ ਰਾਮ ਕਿਸ਼ਨ ਤੋਂ ਸਤਾਰਾਂ ਸਾਲ ਛੋਟੀ ਸੀ। ਪ੍ਰੀਤ ਨੇ ਵੀ ਆਪਣੀ ਵੱਡੀ ਭੈਣ ਗਿਆਨੋ ਦੀ ਔਲਾਦ ਲਈ ਇਸ ਰਿਸ਼ਤੇ ਲਈ ਰਜ਼ਾਮੰਦੀ ਦੇ ਦਿੱਤੀ ਤੇ ਉਹਨਾਂ ਦਾ ਵਿਆਹ ਹੋ ਗਿਆ। ਨਵੀਂ ਨਵੇਲੀ ਪ੍ਰੀਤ ਨੂੰ ਬੱਚੇ ਮਾਸੀ ਕਹਿ ਕੇ ਬੁਲਾਉਂਦੇ ਰਹਿੰਦੇ ਤੇ ਉਹਦੀ ਦਰਾਣੀ ਉਸ ਦੇ ਰੰਗ ਰੂਪ ਤੇ ਉਮਰ 'ਚ ਆਪਣੇ ਤੋਂ ਛੋਟੀ ਹੋਣ ਤੇ ਜ਼ਬਾਨ ਲੱਗਣ ਤੇ ਖਿਝਦੀ ਰਹਿੰਦੀ। ਰਾਮ ਕਿਸ਼ਨ ਨੂੰ ਵੀ ਉਸ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ ਹੋਣ ਦਿੰਦਾ। ਜੋ ਕੁਝ ਉਹ ਆਪਣੀ ਪਹਿਲੀ ਘਰਵਾਲੀ ਲਈ ਨਹੀਂ ਸੀ ਕਰਦਾ, ਉਹ ਸਭ ਹੁਣ ਕਰ ਰਿਹਾ ਸੀ, ਕਿਉਂਕਿ ਇੱਕ ਵਾਰ ਇਕੱਲਾ ਰਹਿ ਕੇ ਜੀਵਨ ਸਾਥੀ ਦੀ ਕਦਰ ਨੂੰ ਸਮਝ ਚੁੱਕਾ ਸੀ। ਇੱਕ ਔਰਤ ਦੇ ਚਾਅ ਤੇ ਖੁਆਇਸ਼ਾਂ ਨੂੰ ਸਮਝ ਚੁੱਕਾ ਸੀ। ਕੁਝ ਪ੍ਰੀਤ ਦੀ ਉਮਰ ਵਿੱਚ ਛੋਟੇ ਹੋਣ ਕਰਕੇ ਉਹ ਉਸ ਨੂੰ ਆਪਣੀ ਉਮਰ ਦਾ ਵਡੇਰਾਪਣ ਮਹਿਸੂਸ ਨਹੀਂ ਸੀ ਹੋਣ ਦੇਣਾ ਚਾਹੁੰਦਾ ਤੇ ਉਹਨਾਂ ਦੋਹਾਂ ਦੇ ਆਪਸ ਵਿੱਚ ਬਣੇ ਰਿਸ਼ਤੇ ਨਵੇਂ ਰਿਸ਼ਤੇ ਨੂੰ ਵਧੇ ਵੱਧੋ ਵੱਧ ਤਵੱਜੋ ਦੇਣਾ ਚਾਹੁੰਦਾ ਸੀ। ਜ਼ਿੰਦਗੀ ਦੁਬਾਰਾ ਲੀਹ ਤੇ ਚੱਲ ਪਈ। ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ ਸਨ। ਸਮਾਂ ਪੈਣ ਤੇ ਬੱਚਿਆਂ ਨੇ ਵੀ ਪ੍ਰੀਤ ਨੂੰ ਮਾਂ ਕਹਿਣਾ ਸ਼ੁਰੂ ਕਰ ਦਿੱਤਾ। ਕਦੇ-ਕਦੇ ਪ੍ਰੀਤ ਨੂੰ ਇੰਨੇ ਬੱਚਿਆਂ ਤੋਂ ਅੱਕ ਵੀ ਜਾਂਦੀ ਸੀ, ਪਰ ਬੋਲਦੀ ਕੁਝ ਨਹੀਂ ਸੀ। ਉਸ ਦੀ ਵੀ ਗਲਤੀ ਨਹੀਂ ਸੀ। ਵਿਚਾਰੀ ਦੀ ਉਮਰ ਹੀ ਕੀ ਸੀ ਜੋ ਉਹ ਇੱਕਦਮ ਤੋਂ ਬਦਲੇ ਹੋਏ ਇੰਨੇ ਰਿਸ਼ਤਿਆਂ ਨੂੰ ਸਾਂਭ ਸਕਦੀ। ਪਰ ਉਸ ਨੇ ਕਦੇ ਬੱਚਿਆਂ ਨੂੰ ਝਿੜਕਿਆ ਤੇ ਮਾਰਿਆ ਨਹੀਂ ਸੀ, ਤਾਂ ਕਿ ਬੱਚੇ ਆਪਣੀ ਮਾਂ ਨੂੰ ਯਾਦ ਨਾ ਕਰਨ। ਇਹ ਕੰਮ ਸਿਰਫ ਰਾਮ ਕਿਸ਼ਨ ਕਰਦਾ ਸੀ। ਕੁਝ ਸਾਲਾਂ ਬਾਅਦ ਪ੍ਰੀਤ ਦਾ ਪੈਰ ਭਾਰੀ ਹੋਇਆ। ਸੱਸ ਨੇ ਜ਼ੋਰ ਪਾਇਆ ਜਾਂਚ ਕਰਾਉਣ ਲਈ ਕਿ ਗਰਭ ਵਿੱਚ ਕੁੜੀ ਹੈ ਜਾਂ ਮੁੰਡਾ। ਉਹ ਆਖਦੀ, ਇਹ ਇਹਦੀ ਭੈਣ ਨੇ ਪਹਿਲਾਂ ਕੁੜੀਆਂ ਜੰਮ-ਜੰਮ ਕੇ ਘਰ ਭਰਤਾ, ਸਾਨੂੰ ਆਪਣੇ ਪੋਤੇ ਦਾ ਜੋੜੀਦਾਰ ਚਾਹੀਦਾ ਹੈ। ਰਾਮ ਕਿਸ਼ਨ ਦੀ ਵੀ ਇਹ ਰੀਝ ਸੀ, ਪਰ ਉਹ ਮੂੰਹੋਂ ਬੋਲ ਕੇ ਨਹੀਂ ਸੀ ਕਹਿੰਦਾ। ਸੱਸ ਨੇ ਕਿਹਾ, ਜੇ ਕੁੜੀ ਹੋਈ ਤਾਂ ਉੱਥੋਂ ਹੀ ਕੰਮ ਨਿਬੇੜ ਕੇ ਮੁੜਨ। ਪ੍ਰੀਤ ਮਨ ਮਾਰ ਕੇ ਸਹੁਰਿਆਂ ਦੀ ਆਗਿਆ ਤੇ ਚੱਲਦੀ ਹੋਈ ਰਾਮ ਕਿਸ਼ਨ ਨਾਲ ਡਾਕਟਰ ਕੋਲ ਚਲੀ ਗਈ।
ਉਹੀ ਗੱਲ ਹੋਈ ਜਿਸ ਦਾ ਡਰ ਸੀ। ਪ੍ਰੀਤ ਨੇ ਅੱਖੋਂ ਹੰਝੂ ਵਹਾਉਂਦੀ ਨੇ ਆਪਣੀ ਪਹਿਲੀ ਔਲਾਦ ਦਾ ਦਮ ਢਿੱਡ ਅੰਦਰ ਹੀ ਘੁੱਟ ਦਿੱਤਾ ਤੇ ਨਾਲ ਹੀ ਆਪਣੀ ਮਾਂ ਬਣਨ ਦਾ ਵੀ। ਇੱਕ ਵਾਰ, ਦੂਜੀ ਵਾਰ, ਤੀਜੀ ਵਾਰ, ਇਸੇ ਤਰ੍ਹਾਂ ਹੀ ਕਰਦੇ ਕਰਦੇ ਪ੍ਰੀਤ ਦਾ ਪੰਜ ਵਾਰ ਅਬੋਰਸ਼ਨ ਕਰਵਾਇਆ ਗਿਆ। ਰਾਮ ਕਿਸ਼ਨ ਨੂੰ ਵੀ ਤਰਸ ਨਹੀਂ ਸੀ ਆ ਰਿਹਾ। ਡਾਕਟਰ ਨੇ ਇਸ ਵਾਰ ਉਹਨਾਂ ਨੂੰ ਬੋਲ ਦਿੱਤਾ ਸੀ ਕਿ ਹੁਣ ਦੁਬਾਰਾ ਅਬੋਰਸ਼ਨ ਕਰਨਾ ਪ੍ਰੀਤ ਲਈ ਨੁਕਸਾਨਦੇਹ ਹੋ ਸਕਦਾ ਹੈ। ਸੋਹਣੀ ਸੁਨੱਖੀ ਪ੍ਰੀਤ ਦਾ ਸਰੀਰ ਤੇਜ਼ ਦਵਾਈਆਂ ਦੇ ਵਾਰ-ਵਾਰ ਗਰਭਪਾਤ ਕਰਨ ਕਰਕੇ ਫੁੱਲ ਗਿਆ ਸੀ। ਕਮਜ਼ੋਰੀ ਨਾਲ ਉਸ ਦੇ ਹੱਡ ਦੁਖਣ ਲੱਗੇ ਸਨ। ਇਕਾਨਵੇਂ ਦਾ ਦੌਰ ਸੀ। ਪ੍ਰੀਤ ਛੇਵੀਂ ਵਾਰ ਮੁੜ ਪ੍ਰੈਗਨੈਂਟ ਹੋਈ ਤਾਂ ਉਸ ਨੂੰ ਡਾਕਟਰ ਨੇ ਮਨ੍ਹਾ ਕਰ ਦਿੱਤਾ ਅਬੋਰਸ਼ਨ ਕਰਨ ਲਈ, ਕਿਉਂਕਿ ਉਸ ਦੀ ਜਾਨ ਨੂੰ ਖਤਰਾ ਸੀ। ਇਸ ਲਈ ਇਹ ਬੱਚਾ ਉਹਨਾਂ ਨੂੰ ਰੱਖਣਾ ਹੀ ਪੈਣਾ ਸੀ। ਪ੍ਰੀਤ ਨੇ ਵੀ ਸੁੱਖ ਦਾ ਸਾਹ ਲਿਆ ਤੇ ਰਾਮ ਕਿਸ਼ਨ ਨੇ ਵੀ ਰੱਬ ਦੀ ਹੋਣੀ ਮੰਨ ਲਈ ਸੀ। ਇਸੇ ਸਮੇਂ ਦੇ ਵਿੱਚ ਰਾਮ ਕਿਸ਼ਨ ਦੀ ਸਭ ਤੋਂ ਵੱਡੀ ਭੈਣ ਬਲਬੀਰੋ, ਜੋ ਕਿ ਰਾਮ ਕਿਸ਼ਨ ਤੋਂ ਵੱਡੀ ਸੀ, ਉਸ ਦਾ ਘਰ ਵਾਲਾ ਕੰਮ ਕਰਕੇ ਬਹੁਤਾ ਖੁਸ਼ ਨਹੀਂ ਸੀ ਤੇ ਉਹ ਦੋਵੇਂ ਆਪਣੇ ਬੱਚਿਆਂ ਸਮੇਤ ਇੱਥੇ ਹੀ ਆ ਕੇ ਰਹਿੰਦੇ ਸਨ। ਉਸ ਦੀ ਮਾਂ ਦਾ ਵੀ ਆਪਣੀ ਧੀ ਨਾਲ ਖਾਸਾ ਪਿਆਰ ਸੀ। ਜਦੋਂ ਦਾ ਉਹਨਾਂ ਨੂੰ ਪਤਾ ਲੱਗਾ ਸੀ ਕਿ ਪ੍ਰੀਤ ਇੱਕ ਧੀ ਨੂੰ ਜਨਮ ਦੇਣ ਵਾਲੀ ਹੈ, ਤਾਂ ਉਹ ਦੋਵੇਂ ਰਲ ਮਿਲ ਕੇ ਪ੍ਰੀਤ ਨੂੰ ਬਹੁਤ ਤੰਗ ਪਰੇਸ਼ਾਨ ਕਰਨ ਲੱਗੀਆਂ, ਪਰ ਪ੍ਰੀਤ ਇਗਨੋਰ ਕਰਦੀ ਰਹੀ। ਇੱਕ ਦਿਨ ਪ੍ਰੀਤ ਦੀ ਨਨਾਣ ਨੇ ਪ੍ਰੀਤ ਸਿਰ ਆਪਣੇ ਪੈਸੇ ਚੋਰੀ ਕਰਨ ਦਾ ਇਲਜ਼ਾਮ ਲਗਾਇਆ ਤੇ ਦੋਵੇਂ ਮਾਵਾਂ ਧੀਆਂ ਉਸ ਨੂੰ ਬੁਰਾ ਭਲਾ ਬੋਲਣ ਲੱਗੀਆਂ ਤੇ ਉਸਦੇ ਮਾਪਿਆਂ ਨੂੰ ਗਾਲਾਂ ਦੇਣ ਲੱਗੀਆਂ। ਇੱਕ ਔਰਤ ਆਪਣੇ ਬਾਰੇ ਤਾਂ ਸਭ ਕੁਝ ਸੁਣ ਸਕਦੀ ਹੈ, ਪਰ ਮਾਪਿਆਂ ਲਈ ਕੁਝ ਨਹੀਂ ਸੁਣ ਸਕਦੀ। ਜਦ ਪ੍ਰੀਤ ਨੇ ਉਸ ਦੇ ਖਿਲਾਫ ਉਹਨਾਂ ਨੂੰ ਸਾਵਧਾਨ ਕੀਤਾ ਤਾਂ ਉਸ ਦੀ ਨਨਾਣ ਨੇ ਉਸ ਦੇ ਮੂੰਹ ਤੇ ਚਪੇੜ ਮਾਰੀ ਤੇ ਆਖਣ ਲੱਗੀ, ਮੇਰੇ ਮੂਹਰੇ ਜ਼ਬਾਨ ਚਲਾਉਂਦੀ ਐ? ਦੇਖਿਆ ਬੀਬੀ, ਤੇਰੇ ਬੈਠੇ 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 ਹੀ ਇਹ ਮੈਨੂੰ ਧਮਕੀਆਂ ਦਿੰਦੀ ਐ, ਤੇਰੇ ਮਗਰੋਂ ਕੀ ਕਰੇਗੀ? ਉਸ ਦਾ ਸਹੁਰਾ ਇਸ ਗੱਲੋਂ ਆਪਣੀ ਧੀ ਤੇ ਘਰ ਵਾਲੀ ਨੂੰ ਵਰਜ ਰਿਹਾ ਸੀ, ਪਰ ਉਸ ਦੀ ਸੱਸ ਨੇ ਘਰ ਵਾਲੇ ਦੀ ਇੱਕ ਨਾ ਸੁਣੀ ਤੇ ਉਸ ਨੂੰ ਵੀ ਚੁੱਪ ਕਰਾ ਦਿੱਤਾ। ਬਹੁਤ ਹੀ ਭਾਵੁਕ ਕਹਾਣੀ ਹੈ ਜੀ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।